ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਡਹੰਸੋ ਮਹਲਾ 3 ਜ ਇਹੋ ਸਰੀਰ ਜਜਰੀ ਹੈ ਇਸਨੋ ਜਾਰ ਪਹੁੰਚੈ ਆਈ ਗੋਰ ਰਾਖੇ ਸੇ ਉਬਰੇ ਹੋਰ ਮਰ ਜੰਮੈ ਆਵ ਜਾਈ ਇਹੋ ਸਾਰੀਰ ਜਜਰੀ ਹੈ ਇਸ ਲੋ ਜਰ ਪਹੁੰਚ ਆਈ ਗੋਰ ਰਾਖੇ ਸੇ ਉਬਰੇ ਕਰ ਜੰਮਹਿ ਆਵਹਿ ਜਾਵਹਿ ਅੰਤ ਗਏ ਪਛਤਾਵਹਿ ਬਿਨ ਨਾਵੈ ਸੁਖ ਨਾ ਹੋਈ ਅਥੈ ਕਮਾਵੈ ਸੋ ਫਲ ਪਾਵੈ ਮਨ ਮੁਖ ਹੈ ਪਤ ਖੋਈ ਜਾਮਪੁਰ ਘੋਰ ਅੰਧਾਰ ਮਹਾ ਗੁਬਾਰ ਨਾ ਤਿੱਥੈ ਭੈਣ ਨਾ ਭਾਈ ਇਹੋ ਸਰੀਰ ਜਜਰੀ ਹੈ ਇਸ ਨੌ ਜਾਰ ਪਹੁੰਚਾਈ ਕਾਇਆ ਕੰਚਨਤਾ ਥੀਏ ਜਾ ਸਤਗੁਰ ਲੈ ਮਿਲਾਇ ਰਾਮ ਮਾਇਆ ਵਿਚ ਹਉ ਕੱਟੀਐ ਸਚਾ ਨਾਮੇ ਸਮਾਈ ਸਚੇ ਨਾਮੇ ਸਮਾਈ ਹਰ ਗੁਣ ਗਾਈ ਮੇਲ ਪ੍ਰੀਤਮ ਸੁਖ ਪਾਏ ਸਦਾ ਆਨੰਦੇ ਰਹੈ ਦਿਨ ਰਾਤੀ ਵਿਚ ਹਉ ਹਉ ਮੈਂ ਜਾਇ ਜਿਨੀ ਪੁਰਖੀ ਹਰ ਨਾਮ ਚਿੱਤ ਲਾਇ ਤਿਨ ਕਹਿ ਹਉ ਲਾਗਉ ਪਾਏ ਚਨਤਾ ਥੀਏ ਜਾ ਸਤਗੁਰ ਲਈ ਮਿਲਾਈ ਸੋ ਸੱਚਾ ਸੱਚ ਸਲਾਹੀ ਹੈ ਜੇ ਸਤਗੁਰ ਦੇ ਬੁਝਾਈ ਬੇਨ ਸਤਗੁਰ ਭਰਮ ਭੁਲਾਣੀਆਂ ਕਿਆ ਮੋਹ ਦੇਸਨ ਆਗੈ ਜਾਈ ਕਿਆ ਦੇਨ ਮੋਹ ਜਾਈ ਆਵ ਗੁਣ ਪਸ਼ੁਤਾਈ ਦੁੱਖੋ ਦੁਖ ਕਮਾਈ ਨਾਮੇ ਰਤਿਆ ਸੇ ਰੰਗ ਚਲੂਲਾ ਪੇਰ ਕ ਅੰਕ ਸਮਾਈ ਤੈਸ ਜੀਵਡ ਅਵਰ ਨ ਸੂਝਈ ਕਿਸ ਆਗੈ ਕਹੀਐ ਜਾਇ ਸੋ ਸੱਚਾ ਸੱਚ ਸਲਾਹੀਐ ਜੇ ਸਤ ਗੁਰ ਦੇ ਬੁੱਝਾਈ ਜਿਨੇ ਸਚੜਾ ਸੱਚ ਸਲਾਹਿਆ ਹੋ ਤਿੰਨ ਲਾਗਉ ਪਾਈ ਸੇ ਜਨ ਸੱਚੇ ਨਿਰਮਲੇ ਜਿਨ ਮਿਲਿਆ ਮਲ ਸਭ ਜਾ ਸੇ ਜਨ ਸੱਚੇ ਨਿਰਮਲੇ ਤੈਨ ਮਿਲੇ ਆ ਮਾਲ ਸਭ ਜਾਈ ਤੈਨ ਮਿਲੇ ਆ ਮਾਲ ਸਭ ਜਾਈ ਸੱਚ ਸਰਨਾਈ ਸੱਚ ਸੁਹਜ ਸੁਭਾਈ ਨਾਮ ਨਿਰੰજન ਆਗਮ ਅਗੋਚਰ ਸਤਿਗੁਰ ਦੀਆ ਬੁਝਾਈ ਅਨ ਦੇਨ ਭਗਤ ਕਰਹਿ ਰੰਗ ਰਾਤੇ ਨਾਨਕ ਸੱਚ ਸਮਾਈ ਜਿਨੇ ਸਚ ਰ ਸਚ ਧਾਇਆ ਹੋ ਤਿੰਨ ਕਾ ਲਾਗਉ ਪਾਈ ਅਨ ਦਿਨ ਭਗਤ ਕਰਹਿ ਰੰਗ ਰਾਤੇ ਨਾਨਕ ਸੱਚ ਸਮਾਈ ਜਿੰਨੀ ਸੱਚਾ ਸੱਚ ਧਾਇਆ ਹਉ ਤਿੰਨ ਕਾ ਲਾਗਉ ਪਾਈ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤ